ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬੋਲੋ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਉਹ ਨਾਰਾ ਤੇ ਬੋਲ ਦੋ।
ਪੰਜਾਬ ਸਰਕਾਰ ਮੁਰਦਾਬਾਦ!
ਪੰਦਰਾਂ ਅਗਸਤ ਜਿਹਨੂੰ ਆਜ਼ਾਦੀ ਦਿਹਾੜਾ ਮਨਾ ਰਹੇ ਆ, ਉਹ ਆਜ਼ਾਦੀ ਦਿਹਾੜਾ ਨਹੀਂ ਹੈ। ਮੈਂ ਗੱਲ ਕਰਕੇ ਹਟਿਆ, ਅੱਜ ਵੀ ਉਹਨਾਂ ਲੋਕਾਂ ਦੀ ਮੰਡੀ ਲੱਗਦੀ ਹੈ, ਸਾਡੇ ਬੱਚਿਆਂ ਦੀ, ਸਾਡੀਆਂ ਭੈਣਾਂ ਦੀ, ਚੌਂਕ 'ਚ ਖੜੇ ਨੇ। ਉਹਨਾਂ ਨੂੰ ਲੈਣ ਵਾਸਤੇ ਲੋਕ ਆਉਂਦੇ ਨੇ, ਵੇਖਦੇ ਨੇ ਵੀ ਕਿਹੜਾ ਇਹਨਾਂ ਚੋਂ ਦਿਹਾੜੀ ਤੇ ਲੈ ਕੇ ਜਾਣਾ ਹੈ। ਇਸ ਕਰਕੇ ਇਹਨਾਂ ਨੀਤੀਆਂ ਨੇ ਹਿੰਦੁਸਤਾਨ ਦੇ ਉਹਨਾਂ ਘਰਾਣਿਆਂ ਨੂੰ ਇੰਨਾ ਜ਼ਿਆਦਾ ਪ੍ਰਮੋਟ ਕਰਤਾ ਹੈ ਵੀ ਉਹ ਦੋ ਤਿੰਨ ਪਰਿਵਾਰਾਂ ਦੇ ਕੋਲ ਸਾਰਾ ਹਿੰਦੁਸਤਾਨ। ਆ ਜਿਹੜੀ ਸਾਥੀ ਰਜਿੰਦਰ ਜੀ ਗੱਲ ਕਰਕੇ ਗਏ ਆ, ਪੰਜਾਬ ਦੇ ਅੱਠ ਕਾਲਜ, ਇਹ ਕੋਈ ਛੋਟੀ ਗੱਲ ਹੈ, ਕੋਈ ਜ਼ਿਆਦਾ ਨਹੀਂ ਹੈ। ਹਿੰਦੁਸਤਾਨ ਦੇ ਸਾਰੇ ਏਅਰਪੋਰਟ, ਹਿੰਦੁਸਤਾਨ ਦੇ ਸਾਰੇ ਰੇਲਵੇ ਸਟੇਸ਼ਨ, ਹਿੰਦੁਸਤਾਨ ਦੇ ਬੱਸ ਸਟੈਂਡ, ਬੀਐਸਐਨਐਲ, ਜਿਹੜੇ ਸਰਕਾਰੀ ਅਦਾਰੇ ਸੀ, ਜਿੱਥੇ ਲੱਖਾਂ ਲੋਕ ਨੌਕਰੀ ਕਰਦੇ ਸੀ, ਉਹਨਾਂ ਨੂੰ ਨਿੱਜੀ ਘਰਾਣਿਆਂ ਨੂੰ ਦੇ ਕੇ ਅੱਜ ਪ੍ਰਾਈਵੇਟ ਹਸਪੀਟਲਾਂ 'ਚ ਡਾਕਟਰ ਨਹੀਂ ਹੈ, ਕਿਉਂਕਿ ਉਹਨਾਂ ਸਰਕਾਰੀ ਹਸਪੀਟਲ ਬਰਬਾਦ ਕਰਕੇ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਹਸਪੀਟਲ ਨੇ। ਤੁਸੀਂ ਸੋ- ਕਿਤੇ ਨੋਟ ਕਰਿਓ, ਅੱਗੇ ਅਲੱਗ-ਅਲੱਗ ਪ੍ਰਾਈਵੇਟ ਹਸਪੀਟਲ ਸੀ, ਵੱਖਰੇ ਵੱਖਰੇ ਅਦਾਰੇ ਸੀ। ਅੱਜ ਪੂਰੇ ਪੰਜਾਬ ਦੇ ਅੰਦਰ ਇੱਕੋ ਪਰਿਵਾਰ ਨੇ ਇਹ ਸਾਰੇ ਹਸਪੀਟਲ ਲਏ ਨੇ, ਭਾਵੇਂ ਉਹਦਾ ਨਾਂ ਫੋਰਟਿਸ ਹੈ, ਆਈਵੀ ਹੈ, ਜਾਂ ਮੈਕਸ ਹੈ, ਜਾਂ ਚੈਤਨਿਆ ਹਸਪੀਟਲ ਚੰਡੀਗੜ੍ਹ ਹੈ। ਇਹ ਸਾਡੇ ਸਾਥੀ ਨੇ ਇੱਕ ਦਿਨ ਗੱਲ ਦੱਸੀ, ਸਾਰੇ ਇੱਕੋ ਹੀ ਚੈਨ ਦੇ ਵਿੱਚ ਚੁਣੇ ਗਏ ਨੇ, ਇੱਕੋ ਹੀ ਬੰਦਾ ਆਪਰੇਟ ਕਰਦਾ ਹੈ। ਇਸ ਕਰਕੇ ਸਰਕਾਰੀ ਸਕੂਲ ਬੰਦ ਕਰਨੇ, ਸਰਕਾਰੀ ਹਸਪੀਟਲ ਬੰਦ ਕਰਨੇ, ਇਹਨਾਂ ਪ੍ਰਾਈਵੇਟ ਘਰਾਣਿਆਂ ਨੂੰ ਵੱਧ ਤੋਂ ਵੱਧ ਮਦਦ ਕਰਨੀ ਔਰ ਹਿੰਦੁਸਤਾਨ ਨੂੰ ਗੁਲਾਮ ਕਰਨ ਵਾਲੇ।
ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਜਿਹੜਾ ਦਿਹਾੜਾ ਹੈ, ਜਿਸ ਨੂੰ ਅਸੀਂ ਆਜ਼ਾਦੀ ਦੇ ਤੌਰ ਤੇ ਮਨਾਉਂਦੇ ਆ, ਸਾਡੇ ਬਜ਼ੁਰਗ ਜਦੋਂ ਸਾਨੂੰ ਦੱਸਦੇ ਹੁੰਦੇ ਸੀ, ਉਹਨਾਂ ਨੂੰ ਪੁੱਛਣਾ ਕਿ ਸਾਨੂੰ ਦੱਸੋ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਾਲੇ ਦਿਨ ਜਿਹੜੀ ਆਜ਼ਾਦੀ ਮਿਲੀ ਸੀ, ਉਹ ਕੀ ਸੀ? ਤੇ ਸਾਨੂੰ ਉਹਨਾਂ ਨੇ ਦੱਸਣਾ ਕਿ ਆਜ਼ਾਦੀ ਨਹੀਂ, ਅਸੀਂ ਹੱਲੇ ਕਹਿੰਦੇ ਕਿ ਹੱਲਿਆਂ ਦੇ ਟਾਈਮ ਦੇ ਵਿੱਚ ਜੋ ਕਤਲੋ ਗਾਰਤ ਹੋਈ ਹੈ, ਉਹਦੇ ਵਿੱਚ ਲੱਖਾਂ ਹੀ ਹਰ ਜਾਤੀ ਦੇ ਲੋਕ, ਹਰ ਧਰਮ ਦੇ ਲੋਕ, ਉਹਦੇ ਵਿੱਚ ਹਿੰਦੂ ਹੋਏ, ਚਾਹੇ ਮੁਸਲਮਾਨ ਹੋਏ, ਚਾਹੇ ਸਿੱਖ ਹੋਏ, ਇਧਰੋਂ ਜਿਹੜਾ ਧਰਮ ਦੇ ਨਾਂ ਤੇ ਦੋ ਦੇਸ਼ਾਂ ਨੂੰ ਵੰਡਿਆ ਗਿਆ, ਪਾਕਿਸਤਾਨ ਵੱਲੋਂ ਇਧਰ ਨੂੰ ਹਿੰਦੁਸਤਾਨ ਵੱਲ ਗੱਡੀਆਂ ਜਿਹੜੀਆਂ ਲੋਕਾਂ ਦੀਆਂ ਕੱਟੀਆਂ ਹੋਈਆਂ, ਇਨਸਾਨ, ਔਰਤਾਂ, ਮਰਦ, ਬੱਚੇ ਜਿਹੜੇ ਆ, ਉਹਦੇ ਵਿੱਚ ਲਾਸ਼ਾਂ ਦੀਆਂ ਲਾਸ਼ਾਂ ਸਾਥੀਓ ਆ ਰਹੀਆਂ ਸੀ। ਇਦਾਂ ਹੀ ਇਧਰੋਂ ਵੀ ਉਸੇ ਹਿਸਾਬ ਨਾਲ ਜਿਹੜੀਆਂ ਉਹ ਜਾ ਰਹੀਆਂ ਸੀ। ਉਹਨਾਂ ਟਾਈਮਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਉਹ ਦਿਨ ਦੇਖੇ ਆ, ਉਹ ਅੱਜ ਵੀ ਜਿਹੜੇ ਆ ਉਹਨਾਂ ਨੂੰ ਭੁੱਲਦੇ ਨਹੀਂ। ਪਰ ਉਹ ਉਹਨਾਂ ਦਾ ਜਿਹੜਾ ਸੁਪਨਾ ਸੀ ਅੱਜ, ਜਿਨ੍ਹਾਂ ਨੇ ਆਜ਼ਾਦੀ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਸਰਦਾਰ ਭਗਤ ਸਿੰਘ ਜੀ, ਜਿਨ੍ਹਾਂ ਦਾ ਇੱਕ ਸੁਪਨਾ ਸੀ ਆਜ਼ਾਦੀ ਦਾ, ਆਪਣਾ ਹਿੰਦੁਸਤਾਨ ਜਿਹੜਾ ਆਜ਼ਾਦ ਕਰਾਉਣਾ ਹੈ, ਉਹਦੇ ਨਾਲ ਰਾਜਗੁਰੂ ਸੁਖਦੇਵ ਜੀ, ਉਹਨਾਂ ਨੇ ਆਪਣੇ ਢੰਗ ਨਾਲ ਇਹਨੂੰ ਇਸ ਸੰਘਰਸ਼ ਨੂੰ ਸਾਥੀਓ ਲੜਿਆ। ਉਹਨਾਂ ਨੇ ਉਹਨਾਂ ਦਾ ਸੀ ਕਿ ਅੰਗਰੇਜ਼ਾਂ ਨੂੰ ਕਿਸ ਤਰ੍ਹਾਂ ਹਿੰਦੁਸਤਾਨ ਚੋਂ ਭਜਾਇਆ ਜਾਏ। ਹਿੰਦੁਸਤਾਨ ਇੱਕ ਸੋਨੇ ਦੀ ਚਿੜੀਆ ਸੀ, ਅੰਗਰੇਜ਼ ਇਹਨੂੰ ਲੁੱਟ ਰਹੇ ਸੀ। ਆਪਣੇ ਤੋਂ ਹੀਰੇ ਮੋਤੀ ਜੋ ਵੀ ਸੋਨਾ ਸੀ, ਉਹ ਇੱਥੋਂ ਲੁੱਟ ਕੇ ਆਪਣੇ ਇੰਗਲੈਂਡ ਵੱਲ ਨੂੰ ਲਿਜਾ ਰਹੇ ਸੀ। ਫਿਰ ਲੋਕਾਂ ਨੂੰ ਹੋਸ਼ ਆਈ, ਲੋਕੀ ਇਕੱਠੇ ਹੋਣ ਲੱਗੇ। ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕ, ਜਾਤੀਆਂ ਦੇ ਲੋਕ ਇਕੱਠੇ ਹੋ ਕੇ ਇਹ ਨਾਰਾ ਦਿੱਤਾ ਕਿ ਸਰਕਾਰ ਨੂੰ, ਅਹ, ਅੰਗਰੇਜ਼ਾਂ ਨੂੰ ਕਿਸ ਤਰ੍ਹਾਂ ਇਹ ਇੱਥੋਂ ਭਜਾਣਾ। ਉਹਦੇ ਚ ਅਲੱਗ-ਅਲੱਗ ਢੰਗ 'ਚ ਇਹਨਾਂ ਨੇ ਲੜੇ। ਠੀਕ ਆ, ਉਹਦੇ ਵਿੱਚ ਭਗਤ ਸਿੰਘ ਜੀ ਨੇ ਬੜਾ ਵੱਡਾ ਯੋਗਦਾਨ ਦਿੱਤਾ, ਜਿਨ੍ਹਾਂ ਨੂੰ ਅੱਜ ਵੀ ਜਿਹੜਾ ਪੂਰਾ ਦੇਸ਼ ਕਿਆ ਵਰਲਡ ਵਿੱਚ ਲੋਕੀ ਜਾਣਦੇ ਆ, ਜਿੱਥੇ ਜਿੱਥੇ ਹਿੰਦੁਸਤਾਨ ਦੇ ਲੋਕ ਰਹਿ ਰਹੇ ਆ। ਜਦੋਂ ਉਹਨਾਂ ਦਾ ਨਾਂ ਆਉਂਦਾ, ਜਿਹੜੀਆਂ ਅੱਖਾਂ ਜਿਹੜੀਆਂ ਨਮ ਹੋ ਜਾਂਦੀਆਂ ਕਿ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਜਿਹੜੀ ਉਸ ਵੇਲੇ ਜਿਹੜੀ ਜਵਾਨੀ ਹੈ, ਮਾਂ ਪਿਓ ਦੀ ਆਸ ਹੁੰਦੀ ਹੈ ਕਿ ਆਪਣੇ ਬੱਚੂ ਬੱਚਾ ਜਿਹੜਾ ਗੱਭਰੂ ਹੋ ਰਿਹਾ, ਉਹਨੂੰ ਵਿਆਹਣ ਦੇ ਦਿਨ ਹੈ, ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਫਾਂਸੀ ਦਾ ਰੱਸਾ ਸਾਥੀਓ ਚੁੰਮਣਾ।
ਦੇਖੋ, ਪਹਿਲਾਂ ਇਹਨਾਂ ਨੇ ਪੰਜਾਬ ਨੂੰ ਕਿਹਾ ਕਿ ਦੇਸ਼ ਨੂੰ, ਦੇਸ਼ ਭੁੱਖਾ ਮਰ ਰਿਹਾ ਹੈ, ਦੇਸ਼ ਨੂੰ ਅਨਾਜ ਦੀ ਲੋੜ ਹੈ। ਪੰਜਾਬ ਤਾਂ ਪਹਿਲਾਂ ਹੀ ਆਪਾਂ ਹੱਟੇ ਕੁੱਟੇ ਸੀ, ਖਾਂਦੇ ਪੀਂਦੇ ਸੀ, ਮੌਜਾਂ ਕਰਦੇ ਸੀ, ਆਪਾਂ ਨੂੰ ਕੀ ਲੋੜ ਸੀ? ਤੇ ਇਹਨਾਂ ਨੇ ਨਾਰਾ ਲਾਇਆ, ਜੈ ਜਵਾਨ ਜੈ ਕਿਸਾਨ, ਕਿ ਹਾਂ ਦੇਸ਼ ਲਈ ਆਜ਼ਾਦ ਅਨਾਜ ਪੈਦਾ ਕਰੋ। ਤੇ ਸਾਨੂੰ ਅਨਾਜ ਵਾਸਤੇ ਸਾਡੇ ਲਈ ਯੂਰੀਆ ਭੇਜਤਾ, ਸਪਰੇਹਾਂ ਭੇਜਤੀਆਂ ਕਿ ਵੱਧ ਅਨਾਜ ਪੈਦਾ ਕਰੋ, ਤੇ ਉਹਦਾ ਸਿੱਟਾ ਕੀ ਨਿਕਲਿਆ? ਆਪਾਂ ਧਰਤੀ ਆਪਣੀ ਜ਼ਹਿਰੀਲੀ ਕਰਤੀ, ਨਸਲਾਂ ਆਪਾਂ ਆਪਣੀ ਜ਼ਹਿਰੀਲੀ ਕਰਤੀਆਂ। ਤੇ ਜਦੋਂ ਹੁਣ ਆਪਾਂ ਆਪਣੇ ਹੱਕਾਂ ਵਾਸਤੇ ਖੜੇ ਹੁੰਦੇ ਨੇ ਤਾਂ ਇਹ ਕਹਿੰਦੇ ਨੇ ਨਹੀਂ, ਇਹ ਇਹ ਤਾਂ ਤੁਸੀਂ ਗਲਤ ਮੰਗ ਰਹੇ ਹੋ। ਹੁਣ ਕਿੱਥੇ ਗਿਆ ਜੋ ਕਿਸਾਨ ਜਿਹੜਾ ਢਿੱਡ ਭਰਨ ਲਈ ਤੁਸੀਂ ਕਹਿ ਰਹੇ ਸੀ, ਹਾਂ ਸਾਨੂੰ ਦੇਸ਼ ਦਾ ਢਿੱਡ ਭਰਨਾ ਹੈ ਜੀ। ਤਾਂ ਇਹ ਬਹੁਤ ਮੁੱਦੇ ਨੇ ਇਹੋ ਜਿਹੇ ਜਿਨ੍ਹਾਂ ਤੋਂ ਸਰਕਾਰਾਂ ਹਮੇਸ਼ਾ ਪਿੱਛੇ ਹਟਦੀਆਂ ਰਹੀਆਂ ਨੇ। ਜਦੋਂ ਤੱਕ ਇਹਨਾਂ ਨੂੰ ਆਪਣਾ ਮਸਲਾ ਸੁਲਝਾਉਣਾ ਹੁੰਦਾ ਹੈ, ਉਦੋਂ ਤੋਂ ਇਹ ਸਭ ਕੁਝ ਮੰਨਣ ਲਈ ਤਿਆਰ ਹੋ ਜਾਂਦੇ ਨੇ, ਤੇ ਜਦੋਂ ਇਹਨਾਂ ਦੇ ਮਸਲਾ ਸੁਲਝ ਜਾਂਦਾ ਹੈ ਤਾਂ ਇਹ ਜਿਹੜੇ ਨਿਚਲੇ ਵਰਗ ਦੇ ਲੋਕ ਨੇ, ਜ਼ਿਮੀਂਦਾਰ ਵਰਗ ਦੇ ਲੋਕ, ਮਜ਼ਦੂਰ ਵਰਗ ਦੇ ਲੋਕ, ਤਾਂ ਇਹਨਾਂ ਨੂੰ ਇਹ ਫਿਰ ਫਿਰ ਜਾਣਦੇ ਕੁਝ ਨਹੀਂ ਇਹਨਾਂ ਨੂੰ। ਤਾਂ ਆਪਾਂ ਨੂੰ ਇਹ ਸਾਰਿਆਂ ਨੂੰ ਇਕੱਠੇ ਹੋ ਕੇ ਹੀ ਇਹ ਲੜਾਈ ਲੜਨੀ ਪੈਣੀ ਹੈ ਸਰਕਾਰਾਂ ਦੇ ਖਿਲਾਫ। ਸਰਕਾਰਾਂ ਤਾਂ ਪੰਜ ਸਾਲ ਪਹਿਲਾਂ ਕੁਝ ਕਹਿੰਦੀਆਂ ਨੇ ਤੇ ਬਾਅਦ ਚ ਵੋਟਾਂ ਪੈਣ ਤੋਂ ਬਾਅਦ ਫਿਰ ਇਹ ਇਹਨਾਂ ਦੀ ਲੈਂਗੁਏਜ ਬਦਲ ਜਾਂਦੀ ਨੇ, ਫਿਰ ਇਹ ਉਸਦੇ ਉਲਟ ਪ੍ਰਭਾਵ ਦੇ ਉਹ ਗਿਣਾਉਣ ਲੱਗ ਜਾਂਦੇ ਨੇ ਕਿ ਨਹੀਂ, ਏਦਾਂ ਨਹੀਂ, ਏਦਾਂ ਹੋਊਗਾ, ਏਦਾਂ ਨਹੀਂ, ਏਦਾਂ ਹੋਊਗਾ ਜੀ। ਤਾਂ ਜ਼ਿਆਦਾ ਸਮਾਂ ਨਹੀਂ ਮੈਂ ਉਹ ਕਰਾਂਗਾ, ਜਿਹੜੇ ਅਗਲੇ ਬੁਲਾਰੇ ਨੇ ਉਹਨਾਂ ਨੂੰ। ਬਾਕੀ ਇਹ ਅੱਜ ਦਾ ਦਿਨ ਤਾਂ ਸਾਡੇ ਹਿਸਾਬ ਨਾਲ ਇਹ ਕਾਲੇ ਦਿਨਾਂ 'ਚ ਗਿਣਿਆ ਜਾਊਗਾ, ਪੰਜਾਬ ਦੇ ਹਮੇਸ਼ਾ ਹੀ ਗਿਣਿਆ ਜਾਊਗਾ ਇਹ।
ਸਾਰੀਆਂ ਚੀਜ਼ਾਂ ਮਲਟੀਨੈਸ਼ਨਲ ਕੰਪਨੀਆਂ ਦੇ ਇਸ਼ਾਰਿਆਂ ਦੇ ਉੱਤੇ ਕਾਨੂੰਨ ਬਣਦੇ ਆ, ਮਲਟੀਨੈਸ਼ਨਲ ਕੰਪਨੀਆਂ ਦੇ ਇਸ਼ਾਰਿਆਂ ਦੇ ਉੱਤੇ ਸਾਡੀ ਖੇਤੀ ਚੱਲਦੀ ਹੈ, ਮਲਟੀਨੈਸ਼ਨਲ ਕੰਪਨੀਆਂ ਦੇ ਇਸ਼ਾਰਿਆਂ ਦੇ ਉੱਤੇ ਸਾਡੀ ਲੇਬਰ ਚੱਲਦੀ ਹੈ। ਇਹ ਕੋਈ ਵੱਖਰਾ ਨਹੀਂ ਹੈ। ਇਸ ਕਰਕੇ ਅਸੀਂ ਇਹਨਾਂ ਦੋਏ ਚੀਜ਼ਾਂ ਨੂੰ ਕੰਡੈਮ ਵੀ ਕਰਦੇ ਹਾਂ ਤੇ ਨਾਲ ਸਾਥੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਕ ਅਗਲਾ ਸਾਡਾ ਨਾਅਰਾ ਹੈ ਕਿ ਡਬਲਯੂ ਟੀ ਓ ਦੀਆਂ ਨੀਤੀਆਂ ਜਿਹੜੀਆਂ, ਇਹਨਾਂ ਦੇ ਵਿੱਚ ਭਾਰਤ ਸਰਕਾਰ ਨੂੰ ਬਾਹਰ ਆਉਣਾ ਚਾਹੀਦਾ। ਡਬਲਯੂ ਟੀ ਓ ਕਿਆ ਹੈ? ਇੱਕ ਵਿਸ਼ਵ ਵਪਾਰ ਦੇ ਜਿਹੜੇ ਠੱਗ ਹੈ, ਬੜੇ ਬੜੇ ਸ਼ਾਹੂਕਾਰ ਹੈ, ਉਹਨਾਂ ਦਾ ਟੋਲਾ। ਉਹ ਉਹ ਟੋਲਾ ਕਿਆ ਕਰਦਾ ਕਿ ਲੋਕਾਂ ਦਾ ਖੂਨ ਕਿੱਦਾਂ ਪੀਣਾ। ਜਿੱਦਾਂ ਤੁਸੀਂ ਆ ਦੇਖਿਆ ਹੋਣਾ, ਕਈ ਵਾਰੀ ਚੌਂਕਾਂ 'ਚ ਗੰਨਿਆਂ ਵਾਲੇ ਖੜੇ ਹੁੰਦੇ, ਰਸ ਕੱਢਣ ਵਾਲੇ, ਉਹ ਇੱਕ ਵਾਰੀ ਪੂਰਾ ਹੀ ਗੰਨਾ ਲਾਉਂਦੇ, ਦੂਈ ਵਾਰੀ ਹੋਰ ਮਰੋੜ ਲੈਂਦੇ, ਫਿਰ ਚਾਰ ਵਾਰੀ ਕਰ ਲੈਂਦੇ, ਫਿਰ ਅੱਠ ਵਾਰੀ ਕਰ ਲੈਂਦੇ। ਉਹ ਜਦ ਫੁੱਟ ਕੇ ਰਹਿ ਜਾਂਦਾ ਜਮਾਂ ਹੀ, ਉਹ ਮਤਲਬ ਤਾਂ ਉਹਨੂੰ ਗੰਨੇ ਨੂੰ ਸੁੱਟਦੇ ਆ। ਇਹੀ ਹਾਲ ਸਾਡਾ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਹੈ। ਉਹ ਨੀਤੀਆਂ ਜਿਹੜੀਆਂ, ਉਹ ਟੋਲਾ ਠੱਗਾਂ ਦਾ ਡਬਲਯੂ ਟੀ ਓ ਉਹ ਨੀਤੀਆਂ ਲੈ ਕੇ ਆ ਰਿਹਾ ਕਿ ਖੇਤੀ ਹਿੰਦੁਸਤਾਨ ਦੇ ਵਿੱਚ ਕਿੱਦਾਂ ਚਲਾਣੀ ਆ, ਮੁਲਾਜ਼ਮ ਹੈ ਜਿਹੜੇ, ਵਪਾਰ ਕਿੱਦਾਂ ਕਰਨਾ, ਜਿਹੜੀਆਂ ਚੀਜ਼ਾਂ ਅਸੀਂ ਵੇਚਣੀਆਂ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਉੱਪਰ ਕੋਈ ਕਸਟਮ ਡਿਊਟੀ ਨਾ ਹੋਵੇ।
ਜਿਹੜੀਆਂ ਇੱਧਰੋਂ ਜਾਣੀਆਂ ਹਿੰਦੁਸਤਾਨ ਦੇ ਵਿੱਚ, ਉਹਨਾਂ ਨੂੰ ਇਹ ਕਹਿ ਕੇ ਰੱਦ ਕਰ ਦਿੱਤਾ ਜਾਵੇ ਕਿ ਤੁਹਾਡੀ ਕਣਕ ਵਿੱਚ ਤਾਂ ਪੈਸਟੀਸਾਈਡ ਬਹੁਤ ਪਿਆ ਹੋਇਆ।
ਮਜ਼ਦੂਰ ਕਿਸਾਨ ਇਸ ਆਜ਼ਾਦੀ ਨੂੰ ਕਾਲੇ ਦਿਨ ਵਜੋਂ ਮਨਾ ਰਹੇ ਨੇ, ਉੱਥੇ ਪੈਨਸ਼ਨ ਐਸੋਸੀਏਸ਼ਨ ਵੀ ਇਸ ਸੰਘਰਸ਼ 'ਚ ਸ਼ਾਮਲ ਹੈ। ਸੋ ਅਸੀਂ ਜਾਣਦੇ ਹਾਂ ਸੁਰਿੰਦਰ ਮੱਲੀ ਹੋਣਾ ਤੋਂ ਕਿ ਪੰਜਾਬ ਸਰਕਾਰ ਦਾ ਜਿਹੜਾ ਕੀਤਾ ਗਿਆ ਫੈਸਲਾ ਸੀ ਦੋ ਹਜ਼ਾਰ ਚਾਰ ਦੀ ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਕਰਨਾ, ਕੀ ਉਹ ਬਹਾਲੀ ਹੋ ਗਈ? ਜੇ ਬਹਾਲੀ ਨਹੀਂ ਹੋਈ ਤੇ ਕਿਉਂ ਹੋਈ, ਕਿਉਂ ਨਹੀਂ ਹੋਈ, ਤੇ ਕੀ ਕਾਰਨ ਹੈ ਕਿ ਉਹ ਅਜੇ ਤੱਕ ਜਿਹੜੀ ਪੈਨਸ਼ਨ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਅਜੇ ਤੱਕ ਪੈਨਸ਼ਨਾਂ ਦੀ ਬਹਾਲੀ ਨਹੀਂ ਕੀਤੀ ਗਈ? ਸੋ ਮੇਰੇ ਨਾਲ ਨੇ ਸੁਰਿੰਦਰ ਮੱਲੀ ਜੀ। ਸੁਰਿੰਦਰ ਮੱਲੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਤੇ।
ਮੈਂ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਪੈਨਸ਼ਨਰ ਐਸੋਸੀਏਸ਼ਨ ਮੋਹਾਲੀ ਵੱਲੋਂ ਅੱਜ ਸਾਰੀਆਂ ਜਨਤਕ ਜਥੇਬੰਦੀਆਂ, ਜਿਹਦੇ ਵਿੱਚ ਪੰਜਾਬ ਰਾਜ ਬਿਜਲੀ ਬੋਰਡ, ਪਾਵਰਕਾਮ ਦੀਆਂ ਜਿਹੜੀਆਂ ਦੋ ਮੇਨ ਜਥੇਬੰਦੀਆਂ, Technical Service Union, Pensioner Association ਸ਼ਾਮਲ ਹੋਈਆਂ, ਹੋਰ ਜਥੇਬੰਦੀਆਂ ਜਿਹੜੀਆਂ ਨੇ ਵੱਖੋ ਵੱਖਰੇ ਅਦਾਰਿਆਂ ਦੀਆਂ, ਕਿਸਾਨ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਹੋਰ ਬਹੁਤ ਸਾਰੀਆਂ ਜਨਤਕ ਜਥੇਬੰਦੀਆਂ ਸ਼ਾਮਲ ਹੋਈਆਂ, ਮਜਦੂਰਾਂ ਦੀਆਂ, ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ।
ਜੀ
ਸੋ ਅਸੀਂ ਅੱਜ ਸਾਰਿਆਂ ਨੇ ਪੰਦਰਾਂ ਅਗਸਤ ਦੇ ਇਸ ਦਿਹਾੜੇ ਦੇ ਉੱਤੇ ਸਰਕਾਰ ਨੂੰ ਇਹ ਦੱਸਣ ਆਏ ਹਾਂ ਕਿ ਅੱਜ ਅਠੱਤਰ ਸਾਲ ਹੋ ਗਏ ਦੇਸ਼ ਦੇ ਵਿੱਚ ਆਜ਼ਾਦੀ ਆਈ ਨੂੰ, ਪਰ ਦੇਸ਼ ਦੇ ਜਿਹੜੇ ਮਿਹਨਤਕਸ਼ ਲੋਕ ਹੈ ਉਹਨਾਂ ਨੂੰ ਸਹੀ ਮਾਇਨਿਆਂ ਦੇ ਵਿੱਚ ਉਹਨਾਂ ਨੂੰ ਜਿਹੜਾ ਅੱਜ ਤੱਕ ਜਿਹੜੀ ਹੈ ਆਜ਼ਾਦੀ ਨਹੀਂ ਮਿਲੀ, ਉਹਨਾਂ ਦੇ ਹੱਕ ਨਹੀਂ ਮਿਲੇ। ਅੱਜ ਵੀ ਲੋਕ ਜਿਹੜੇ ਆ ਗਰੀਬੀ ਦੀ ਜਿਹੜਾ ਉਹ ਜ਼ਿੰਦਗੀ ਹੰਢਾ ਰਹੇ ਨੇ। ਅੱਤ ਦੀ ਮਹਿੰਗਾਈ ਹੈ, ਅੱਤ ਦੀ ਮਹਿ ਦੇਸ਼ ਦੇ ਵਿੱਚ ਬੇਰੁਜ਼ਗਾਰੀ ਹੈ। ਸੋ ਅਸੀਂ ਅੱਜ ਸਾਰੇ ਆਪਣੇ ਹੱਕਾਂ ਵਾਸਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਹੱਕ ਆ ਉਹ ਬਹਾਲ ਕੀਤੇ ਜਾਣ, ਸੋ ਸਾਨੂੰ ਹੱਕ ਦਿੱਤੇ ਜਾਣ, ਸਾਨੂੰ ਵੀ ਆਜ਼ਾਦੀ ਦਾ ਜਿਹੜਾ ਹਿੱਸਾ ਦਿੱਤਾ ਜਾਵੇ। ਪਰ ਦੇਸ਼ ਦੀਆਂ ਸਰਕਾਰਾਂ ਨੇ ਅੱਜ ਉਹਨਾਂ ਦੀਆਂ ਨੀਤੀਆਂ ਹਮੇਸ਼ਾ ਜਿਹੜੀਆਂ ਕਾਰਪੋਰੇਟ ਪੱਖੀ ਨੇ, ਅਮੀਰਾਂ ਦੇ ਪੱਖੀ ਨੇ, ਤੋਂ ਨੀਤੀਆਂ ਜਿਹੜੀਆਂ ਨੇ ਦੇਸ਼ ਨੂੰ ਜਿਹੜਾ ਹੋਰ ਗਰੀਬੀ ਵੱਲ ਜਾ ਰਹੀਆਂ ਨੇ, ਹੋਰ ਜਿਹੜਾ ਦੇਸ਼ ਨੂੰ ਜਿਹੜਾ ਮਹਿੰਗਾਈ ਵੱਲ ਜਾ ਰਹੀਆਂ ਨੇ, ਬੇਰੁਜ਼ਗਾਰੀ ਵੱਲ ਲੈ ਕੇ ਜਾ ਰਹੀਆਂ ਨੇ ਸਰਕਾਰ ਦੀਆਂ ਨੀਤੀਆਂ। ਸੋ ਅਸੀਂ ਇਸ ਆਜ਼ਾਦੀ ਨੂੰ ਅੱਜ ਜਿਹੜਾ ਸਹੀ ਮਾਇਨੇ ਸੱਚੀ ਆਜ਼ਾਦੀ ਨਹੀਂ ਮੰਨਦੇ। ਦੇਸ਼ ਦੇ ਸ਼ਹੀਦਾਂ ਨੇ ਸੁਪਨਾ ਲਿਆ ਸੀ ਕਿ ਆਜ਼ਾਦੀ ਤੋਂ ਬਾਅਦ ਮਿਹਨਤਕਸ਼ ਲੋਕਾਂ ਨੂੰ ਜਿਹੜਾ ਸਹੀ ਮਾਇਨਿਆਂ 'ਚ ਆਜ਼ਾਦੀ ਮਿਲੇ। ਅੱਜ ਅਸੀਂ ਪੈਨਸ਼ਨ ਐਸੋਸੀਏਸ਼ਨ ਵੱਲੋਂ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ। ਦੋ ਹਜ਼ਾਰ ਚਾਰ ਦੇ ਵਿੱਚ ਇਸ ਐਨਡੀਏ ਦੀ ਸਰਕਾਰ ਨੇ ਬੰਦ ਕਰੀ ਸੀ, ਅੱਜ ਵੀਹ ਸਾਲ ਹੋ ਗਏ। ਵਾਅਦੇ ਕੀਤੇ ਆ ਬਹੁਤ ਵਾਰੀ ਸਟੇਟ ਦੀਆਂ ਸਰਕਾਰਾਂ ਨੇ, ਪੰਜਾਬ ਦੀ ਸਰਕਾਰ ਨੇ ਇਹਦਾ ਸਰਕੂਲਰ ਵੀ ਕੀਤਾ ਪਰ ਲਾਗੂ ਨਹੀਂ ਕਰਿਆ। ਮੋਦੀ ਸਰਕਾਰ ਜਿਹੜੀ ਆ ਵਾਅਦਾ ਕਰਦੀ ਹੈ ਕਿ ਅਸੀਂ ਨਵੀਂ ਪੈਨਸ਼ਨ ਸਕੀਮ ਜਿਹੜੀ ਹੈ ਸੋਧਾਂ ਕਰਦੇ ਹਾਂ, ਤੇ ਪਰ ਮੰਗ ਕਰਦੇ ਆ ਸਾਡੇ ਪੈਨਸ਼ਨ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ। ਅੱਜ ਲੱਖਾਂ ਮੁਲਾਜ਼ਮ ਸੜਕਾਂ ਦੇ ਉੱਤੇ ਨੇ ਕਿ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਉਹ ਬਹਾਲ ਕੀਤੀ ਜਾਵੇ। ਅੱਜ ਸਾਡੀਆਂ ਪੈਨਸ਼ਨਰ ਦੀਆਂ ਬਹੁਤ ਸਾਰੀਆਂ ਮੰਗਾਂ ਨੇ, ਮੁਲਾਜ਼ਮਾਂ ਦੀਆਂ ਮੰਗਾਂ ਨੇ। ਸਾਂਝਾ ਫਰੰਟ ਉਹਨਾਂ ਮੰਗਾਂ ਵਾਸਤੇ ਆਪਣੀ ਆਵਾਜ਼ ਉਠਾਉਂਦਾ ਤੇ ਲਗਾਤਾਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਮੀਟਿੰਗਾਂ ਦੇਣ ਤੋਂ ਭੱਜ ਰਿਹਾ।
ਲਗਾਤਾਰ ਜਿਹੜਾ ਉਹਨਾਂ ਦੇ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਮਤ ਟਾਲ ਮਟੋਲ ਦੀ ਨੀਤੀ ਬਣਾ ਕੇ ਇੱਕ ਵੀ ਮੰਗ ਪੂਰੀ ਨਹੀਂ ਕਰੀ। ਅੱਜ ਢਾਈ ਸਾਲ ਦਾ ਸਮਾਂ ਹੋ ਗਿਆ ਪੰਜਾਬ ਦੇ ਵਿੱਚ ਨਵੀਂ ਸਰਕਾਰ ਆਈ ਨੂੰ, ਆਪ ਸਰਕਾਰ ਆਈ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ, ਪਰ ਕਿਸੇ ਵੀ ਵਰਗ ਦਾ ਉਹਨਾਂ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਅੱਜ ਮਹਿੰਗਾਈ ਭੱਤੇ ਦੀਆਂ ਤਿੰਨ ਕਿਸ਼ਤਾਂ ਸਾਡੀਆਂ ਮੁਲਾਜ਼ਮਾਂ ਪੈਨਸ਼ਨਰਾਂ ਦੀਆਂ ਬਕਾਇਆ ਨੇ। ਅਸੀਂ ਮੰਗ ਕਰਦੇ ਹਾਂ ਕਿ ਸਾਡੀਆਂ ਕਿਸ਼ਤਾਂ ਜਿਹੜੀਆਂ ਉਹ ਦਿੱਤੀਆਂ ਜਾਣ, ਮਹਿੰਗਾਈ ਭੱਤੇ ਦਾ ਏਰੀਅਰ ਦਿੱਤਾ ਜਾਵੇ, ਸਕੇਲਾਂ ਦੇ ਵਿੱਚ ਤਰੁੱਟੀਆਂ ਨੇ ਉਹ ਦੂਰ ਕਰਕੇ ਸਾਡੇ ਸਕੇਲਾਂ ਦਾ ਏਰੀਅਰ ਦਿੱਤਾ ਜਾਵੇ ਸਾਨੂੰ, ਤੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਉਹ ਬਹਾਲ ਕੀਤੀ ਜਾਵੇ। ਮੈਡੀਕਲ ਦੇ ਸੰਬੰਧ ਵਿੱਚ ਸਾਡੀਆਂ ਮੰਗਾਂ ਨੇ ਕਿ ਮੈਡੀਕਲ ਭੱਤਾ ਪੰਜ ਸੌ ਰੁਪਈਆ ਜਿਹੜਾ ਬਹੁਤ, ਹਜ਼ਾਰ ਰੁਪਈਆ ਬਹੁਤ ਮਾਮੂਲੀ ਹੈ, ਇਹਨੂੰ ਵਧਾ ਕੇ ਘੱਟੋ ਘੱਟ ਤਿੰਨ ਗੁਣਾ ਤਿੰਨ ਸੌ ਤਿੰਨ ਹਜ਼ਾਰ ਕੀਤਾ ਜਾਵੇ ਤੇ ਇਹਦੇ ਨਾਲ ਹੀ ਕੈਸ਼ਲੈਸ ਜਿਹੜੀ ਸਕੀਮ ਆ ਮੁੜ ਕੇ ਬਹਾਲ ਕੀਤੀ ਜਾਣੀ ਚਾਹੀਦੀ ਹੈ। ਸੋ ਸਾਡੀਆਂ ਇਹ ਮੰਗਾਂ ਨੇ, ਇਹਨਾਂ ਮੰਗਾਂ ਵੱਲ ਪੰਜਾਬ ਸਰਕਾਰ ਬਿਲਕੁਲ ਧਿਆਨ ਨਹੀਂ ਦੇ ਰਹੀ ਤੇ ਅਸੀਂ ਇਸੇ ਕਰਕੇ ਚਾਹੁੰਦੇ ਹਾਂ ਕਿ ਸਾਡੇ ਮੁਲਾਜ਼ਮ ਪੈਨਸ਼ਨਰ ਜਿੰਨੇ ਪੰਜਾਬ ਦੇ, ਲਗਾਤਾਰ ਸਰਕਾਰ ਜਿਹੜੀ ਇਹਨਾਂ ਤੇ ਕੱਟ ਲਾਉਂਦੀ ਹੈ, ਲਗਾਤਾਰ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਪ੍ਰਾਈਵੇਟ ਮਹਿਕਮਿਆਂ ਨੂੰ ਹੱਲਾਸ਼ੇਰੀ ਦਿੰਦੀਆਂ ਨੇ ਤੇ ਸਰਕਾਰੀ ਮਹਿਕਮੇ ਜਿਹੜੇ ਹੈ ਅੱਜ ਉਹ ਡੁੱਬਦੇ ਜਾ ਰਹੇ, ਉਹਨਾਂ ਦੀ ਗਿਣਤੀ ਘਟਦੀ ਜਾ ਰਹੀ ਹੈ ਮੁਲਾਜ਼ਮਾਂ ਦੀ, ਤੇ ਪੈਨਸ਼ਨਰ ਆਪਣੇ ਹੱਕਾਂ ਵਾਸਤੇ ਜਿਹੜਾ ਉਹ ਲੜਦੇ ਹੈ। ਅੱਜ ਵੀ ਅਸੀਂ ਪੰਦਰਾਂ ਅਗਸਤ ਦੇ ਦਿਹਾੜੇ ਦੇ ਉੱਤੇ ਆਪਣੇ ਹੱਕਾਂ ਵਾਸਤੇ ਆਵਾਜ਼ ਉਠਾਈ ਹੈ, ਆਪਣੀਆਂ ਮੰਗਾਂ ਵਾਸਤੇ ਆਵਾਜ਼ ਉਠਾਈ ਹੈ। ਸਰਕਾਰ ਵੱਲੋਂ ਜੋ ਲੋਕ ਵਿਰੋਧੀ ਕਾਨੂੰਨ ਨੇ, ਭਾਵੇਂ ਉਹ ਖੇਤੀ ਵਿਰੋਧੀ ਕਾਨੂੰਨ ਨੇ, ਭਾਵੇਂ ਉਹ ਲੇਬਰ ਵਿਰੋਧੀ ਕਾਨੂੰਨ ਨੇ, ਭਾਵੇਂ ਜਿਹੜੇ ਉਹ ਫੌਜਦਾਰੀ ਕਾਨੂੰਨ ਆ, ਉਹ ਸਾਰੇ ਕਾਲੇ ਕਾਨੂੰਨਾਂ ਨੂੰ ਵਾਪਸ ਲੈਣ ਦੀ ਅਸੀਂ ਅੱਜ ਸਮੁੱਚੀਆਂ ਜਨਤਕ ਜਥੇਬੰਦੀਆਂ ਨੇ ਮੰਗ ਕੀਤੀ ਹੈ ਕਿ ਇਹ ਕਾਨੂੰਨ ਜਿਹੜੇ ਹੈ ਲੋਕ ਵਿਰੋਧੀ ਕਾਨੂੰਨ ਆ, ਜਿਹਦੇ ਨਾਲ ਦੇਸ਼ ਦੇ ਵਿੱਚ ਤਾਨਾਸ਼ਾਹੀ ਆਉਣੀ ਆ। ਫੌਜਦਾਰੀ ਕਾਨੂੰਨ ਨੇ, ਲੇਬਰ ਵਿਰੋਧੀ ਕਾਨੂੰਨ ਹੈ, ਚੁਤਾਲੀ ਲੇਬਰ ਲਾ ਖਤਮ ਕਰਕੇ ਚਾਰ ਲੇਬਰ ਕੋਡ ਬਣਾਏ ਹੈ, ਜਿਹਦੇ ਵਿੱਚ ਯੂਨੀਅਨ ਦਾ ਹੱਕ ਬਣਾਉਣ ਨੂੰ ਸੀਮਿਤ ਕੀਤਾ ਉਹਨਾਂ ਨੇ, ਉਹਨਾਂ ਨੇ ਹੜਤਾਲ ਕਰਨ ਦੇ ਹੱਕ ਨੂੰ ਸੀਮਿਤ ਕੀਤਾ ਤੇ ਨਾਲ ਹੀ ਉਹਨਾਂ ਨੇ ਜਿਹੜਾ ਸੀਮਿਤ ਕੀਤਾ ਸਾਡਾ ਇਹ ਹੱਕ ਕਿ ਜਿਹੜਾ ਹੈਗਾ ਅੱਠ ਘੰਟੇ ਕੰਮ ਹੈ, ਉਹਦੀ ਬਜਾਏ ਕੰਪਨੀਆਂ ਨੂੰ ਹੱਕ ਦੇ ਦਾ ਕੋਈ ਅੱਠ ਦੀ ਬਜਾਏ ਬਾਰਾਂ ਘੰਟੇ ਵੀ ਜਿਹੜਾ ਮਜ਼ਦੂਰਾਂ ਤੋਂ ਕੰਮ ਲੈ ਸਕਦੀਆਂ ਨੇ। ਸੋ ਇਹ ਇਹ ਕਾਨੂੰਨ ਇਸ ਕਰਕੇ ਵਾਪਸ ਹੋਣੇ ਚਾਹੀਦੇ, ਇਹਨਾਂ ਜਿਹੜੀਆਂ ਸੋਧਾਂ ਹੋਈਆਂ ਨੇ ਉਹ ਵਾਪਸ ਹੋਣੀਆਂ ਚਾਹੀਦੀਆਂ ਨੇ। ਸੋ ਅਸੀਂ ਇਹਨਾਂ ਕਾਲੇ ਕਾਨੂੰਨ ਭਾਵੇਂ ਲੇਬਰ ਦੇ ਸੰਬੰਧ 'ਚ ਨੇ, ਭਾਵੇਂ ਜਿਹੜੇ ਲੋਕਾਂ ਦੇ ਜਮਹੂਰੀ ਹੱਕਾਂ ਦੇ ਸੰਬੰਧ ਨੇ, ਤਾਨਾਸ਼ਾਹੀ ਵੱਲ ਨੂੰ ਸਰਕਾਰ ਵੱਧ ਰਹੀ ਹੈ, ਤੇ ਇਸ ਕਰਕੇ ਅਸੀਂ ਇਹਨਾਂ ਕਾਨੂੰਨਾਂ ਸਾਰਿਆਂ ਨੂੰ ਵਾਪਸ ਲੈਣ ਦੀ ਗੱਲ ਕਰਦੇ ਹਾਂ, ਮੰਗ ਕਰਦੇ ਹਾਂ ਕਿ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ, ਦੇਸ਼ ਦੇ ਵਿੱਚ ਮਹਿੰਗਾਈ ਨੂੰ ਨੱਥ ਪਾਈ ਜਾਵੇ, ਦੇਸ਼ ਦੇ ਵਿੱਚ ਬੇਰੁਜ਼ਗਾਰੀ ਨੂੰ ਨੱਥ ਪਾਈ ਜਾਵੇ, ਤਾਂ ਹੀ ਸਹੀ ਮਾਇਨਿਆਂ ਦੇ ਵਿੱਚ ਸ਼ਹੀਦਾਂ ਦਾ ਸੁਪਨਾ ਪੂਰਾ ਹੋਊਗਾ ਤੇ ਸੱਚੀ ਆਜ਼ਾਦੀ ਜਿਹੜੀ ਹੈ ਉਸ ਦੇਸ਼ ਦੇ ਵਿੱਚ ਆਊ।
ਸੋ ਇਹ ਮੇਰੇ ਨਾਲ ਸੀ ਅ, ਸੁਰਿੰਦਰ ਮੱਲੀ ਜੀ, ਜਿਨ੍ਹਾਂ ਨੇ ਅੱਜ ਦੀ ਆਜ਼ਾਦੀ ਦੇ ਦਿਨ ਦੇ ਉੱਤੇ ਜੋ ਪੰਜਾਬ ਦੇ ਅੰਦਰ ਜਾਂ ਹਿੰਦੁਸਤਾਨ ਦੇ ਅੰਦਰ ਇਹ ਅਰਾਜਕਤਾ ਪੈਦਾ ਹੋ ਰਹੀ ਹੈ ਕਿ ਮੁਲਾਜ਼ਮ ਜਿਹੜੇ ਨੇ ਆਪਣੀਆਂ ਹੱਕੀ ਮੰਗਾਂ ਲਈ ਲੜ ਰਹੇ ਨੇ ਔਰ ਕਿਸਾਨ ਆਪਣੀਆਂ ਮੰਗਾਂ ਲਈ ਧਰਨੇ ਤੇ ਮੋਰਚੇ ਲਾ ਰਹੇ ਨੇ, ਕਿਰਤੀ ਕਿਸਾਨ ਜਥੇਬੰਦੀਆਂ ਉਹ ਆਪਣੇ ਲੈਵਲ ਤੇ ਜਿਹੜਾ ਸੰਘਰਸ਼ ਕਰ ਰਹੀਆਂ ਨੇ, ਤੇ ਸੱਚੀ ਅਸਲ 'ਚ ਜਿਹੜੀ ਆਜ਼ਾਦੀ ਉਦਣ ਹੀ ਆਏਗੀ ਜਿੱਦਣ ਇਹ ਸਾਰੇ ਖੁਸ਼ਹਾਲ ਹੋ ਜਾਣਗੇ, ਜਿੱਦਣ ਜਿਹੜੀ ਧਰਤੀ ਉਹ ਗਾਏਗੀ ਤੇ ਅਸਮਾਨ ਜਿਹੜਾ ਉਹ ਨੱਚੇਗਾ। ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਆਓ ਰਲ ਕੇ ਇੱਕ ਅਜਿਹਾ ਸਮਾਜ ਉਸਾਰਨ ਦਾ ਯਤਨ ਕਰੀਏ ਔਰ ਸਰਕਾਰ ਨੂੰ ਵੀ ਸਾਡੀਆਂ ਬੇਨਤੀ ਹੈ ਕਿ ਸੱਚੀ ਆਜ਼ਾਦੀ ਉਸ ਦਿਨ ਹੀ ਮਨਾਈ ਜਾਏਗੀ ਜਿਸ ਦਿਨ ਇਹ ਲੋਕ ਜਿਹੜੇ ਖੁਸ਼ਹਾਲ ਹੋ ਜਾਣਗੇ।